ਇਹ ਸਵੇਰ ਤੋਂ ਹੀ ਚੱਲ ਰਹੀ ਹੈ ਜੀ, ਕਰੀਬਨ 4 ਵਜੇ ਤੋਂ। ਦੇਖੋ ਜੀ, ਇਹਨਾਂ ਦੀ ਅੱਡ ਅੱਡ ਟੀਮਾਂ ਸੀ। ਅਸੀਂ ਆਪਣੀ ਟੀਮ ਨਾਲ ਇੱਥੇ ਹੋਟਲ ਯੂਨੀਕ ਤੇ ਆਏ ਸੀ ਤੇ ਇਹ ਰੇਡ ਆਪਣੀ ਹੁਣ NIA team further ਆਪਣੀ ਡਾਕੂਮੈਂਟੇਸ਼ਨ ਕਰਕੇ ਇੱਥੋਂ ਮੂਵ ਕਰ।
ਅੱਛਾ, ਕਿੰਨੇ ਹੋਟਲ,
NIA ਤੋਂ ਹੀ ਰਿਵੀਲ ਕੀਤਾ ਜਾ ਸਕਦਾ ਇਹ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਅਸੀਂ ਸਿਰਫ ਸਪੋਰਟ ਸਟਾਫ ਦੇ ਤੇ।
ਕਿੰਨੇ ਟਾਈਮ ਹੋ ਗਿਆ ਜੀ ਇਹਨਾਂ ਨੂੰ ਆਇਆ ਨੂੰ?
ਕਿੰਨੇ ਟਾਈਮ ਤੇ ਰੇਡ ਹੋਈ ਹੈ?
ਇਹ ਸਵੇਰ ਤੋਂ ਹੀ ਚੱਲ ਰਹੀ ਹੈ ਜੀ, ਕਰੀਬਨ 4 ਵਜੇ ਤੋਂ ਲੈ ਕੇ।
ਤੇ ਕਿੰਨੇ ਹੋਟਲਾਂ ਦੇ ਵਿੱਚ ਗਏ ਨੇ ਜੀ NIA ਦੀ ਟੀਮ ਆਈ ਹੈ ਜੀ?
ਵੇਖੋ ਜੀ, ਇਹਨਾਂ ਦੀ ਅੱਡ ਅੱਡ ਟੀਮਾਂ ਸੀ। ਅਸੀਂ ਆਪਣੀ ਟੀਮ ਨਾਲ ਇੱਥੇ ਹੋਟਲ ਯੂਨੀਕ ਤੇ ਆਏ ਸੀ ਤੇ ਇਹ ਰੇਡ ਆਪਣੀ ਕੰਪਲੀਟ ਹੋਈ ਹੈ ਤਾਂ ਹੁਣ NIA team further ਆਪਣੀ ਡਾਕੂਮੈਂਟੇਸ਼ਨ ਕਰਕੇ ਇੱਥੋਂ ਮੂਵ ਕਰ।
ਅੱਛਾ, ਕਿੰਨੇ ਹੋਟਲ ਲੈਣੇ ਆ, ਬੰਦੇ ਦਾ ਨਾਂ ਕੀ ਆ, ਕੁਝ ਪਤਾ ਚੱਲਿਆ ਜੀ?
ਨਹੀਂ ਜੀ, ਇਹ ਸਾਨੂੰ ਜਾਣਕਾਰੀ ਨਹੀਂ ਹੈ, ਅਸੀਂ ਵੀ ਸਿਰਫ ਬਾਹਰ ਇਹਨਾਂ ਦੀ ਕੋਆਰਡੀਨੇਟ ਕਰਕੇ ਬੈਠੇ ਹੋਏ ਸੀ ਇੱਥੇ। ਜੋ ਜਾਣਕਾਰੀ ਤੁਹਾਨੂੰ ਇਹ NIA team ਤੋਂ ਹੀ ਮਿਲ ਸਕਦੀ ਹੈ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਅੱਛਾ, ਤੁਸੀਂ ਸਪੋਰਟ ਕੀਤਾ।
ਜੀ।
ਤੇ ਇਹ ਕਿੰਨੀ ਦੇਰ ਰੇਡ ਚੱਲੀ ਅੰਦਾਜ਼ਾ?
4-5 ਘੰਟੇ।
ਜੀ, ਤੇ ਕਿੰਨੇ ਹੋਟਲ ਨੇ ਜੀ ਇਹ ਬੰਦੇ ਦਾ ਕੋਈ ਪਤਾ ਚੱਲਿਆ?
ਇਹ ਵੀ ਸਾਨੂੰ ਜਾਣਕਾਰੀ ਨਹੀਂ ਹੈ ਜੀ, ਇਹ NIA ਦੀ ਟੀਮ ਤੋਂ ਤੁਸੀਂ ਜਾਣ।
ਤੇ ਬਿਲਕੁਲ ਤੁਸੀਂ ਵੇਖ ਸਕਦੇ ਹੋ।
NIA ਤੋਂ ਹੀ ਰਿਵੀਲ ਕੀਤਾ ਜਾ ਸਕਦਾ ਇਹ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਅਸੀਂ ਸਿਰਫ ਸਪੋਰਟ ਸਟਾਫ ਦੇ ਤੇ।
ਕਿੰਨੇ ਟਾਈਮ ਹੋ ਗਿਆ ਜੀ ਇਹਨਾਂ ਨੂੰ ਆਇਆ ਨੂੰ?
ਕਿੰਨੇ ਟਾਈਮ ਤੇ ਰੇਡ ਹੋਈ ਹੈ?
ਇਹ ਸਵੇਰ ਤੋਂ ਹੀ ਚੱਲ ਰਹੀ ਹੈ ਜੀ, ਕਰੀਬਨ 4 ਵਜੇ ਤੋਂ ਲੈ ਕੇ।
ਤੇ ਕਿੰਨੇ ਹੋਟਲਾਂ ਦੇ ਵਿੱਚ ਗਏ ਨੇ ਜੀ NIA ਦੀ ਟੀਮ ਆਈ ਹੈ ਜੀ?
ਵੇਖੋ ਜੀ, ਇਹਨਾਂ ਦੀ ਅੱਡ ਅੱਡ ਟੀਮਾਂ ਸੀ। ਅਸੀਂ ਆਪਣੀ ਟੀਮ ਨਾਲ ਇੱਥੇ ਹੋਟਲ ਯੂਨੀਕ ਤੇ ਆਏ ਸੀ ਤੇ ਇਹ ਰੇਡ ਆਪਣੀ ਕੰਪਲੀਟ ਹੋਈ ਹੈ ਤਾਂ ਹੁਣ NIA team further ਆਪਣੀ ਡਾਕੂਮੈਂਟੇਸ਼ਨ ਕਰਕੇ ਇੱਥੋਂ ਮੂਵ ਕਰ।
ਅੱਛਾ, ਕਿੰਨੇ ਹੋਟਲ ਲੈਣੇ ਆ, ਬੰਦੇ ਦਾ ਨਾਂ ਕੀ ਆ, ਕੁਝ ਪਤਾ ਚੱਲਿਆ ਜੀ?
ਨਹੀਂ ਜੀ, ਇਹ ਸਾਨੂੰ ਜਾਣਕਾਰੀ ਨਹੀਂ ਹੈ, ਅਸੀਂ ਵੀ ਸਿਰਫ ਬਾਹਰ ਇਹਨਾਂ ਦੀ ਕੋਆਰਡੀਨੇਟ ਕਰਕੇ ਬੈਠੇ ਹੋਏ ਸੀ ਇੱਥੇ। ਜੋ ਜਾਣਕਾਰੀ ਤੁਹਾਨੂੰ ਇਹ NIA team ਤੋਂ ਹੀ ਮਿਲ ਸਕਦੀ ਹੈ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਅੱਛਾ, ਤੁਸੀਂ ਸਪੋਰਟ ਕੀਤਾ।
ਜੀ।
ਤੇ ਇਹ ਕਿੰਨੀ ਦੇਰ ਰੇਡ ਚੱਲੀ ਅੰਦਾਜ਼ਾ?
4-5 ਘੰਟੇ।
ਜੀ, ਤੇ ਕਿੰਨੇ ਹੋਟਲ ਨੇ ਜੀ ਇਹ ਬੰਦੇ ਦਾ ਕੋਈ ਪਤਾ ਚੱਲਿਆ?
ਇਹ ਵੀ ਸਾਨੂੰ ਜਾਣਕਾਰੀ ਨਹੀਂ ਹੈ ਜੀ, ਇਹ NIA ਦੀ ਟੀਮ ਤੋਂ ਤੁਸੀਂ ਜਾਣ।
ਤੇ ਬਿਲਕੁਲ ਤੁਸੀਂ ਵੇਖ ਸਕਦੇ ਹੋ।
NIA ਤੋਂ ਹੀ ਰਿਵੀਲ ਕੀਤਾ ਜਾ ਸਕਦਾ ਇਹ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਅਸੀਂ ਸਿਰਫ ਸਪੋਰਟ ਸਟਾਫ ਦੇ ਤੇ।
ਕਿੰਨੇ ਟਾਈਮ ਹੋ ਗਿਆ ਜੀ ਇਹਨਾਂ ਨੂੰ ਆਇਆ ਨੂੰ?
ਕਿੰਨੇ ਟਾਈਮ ਤੇ ਰੇਡ ਹੋਈ ਹੈ?
ਇਹ ਸਵੇਰ ਤੋਂ ਹੀ ਚੱਲ ਰਹੀ ਹੈ ਜੀ, ਕਰੀਬਨ 4 ਵਜੇ ਤੋਂ ਲੈ ਕੇ।
ਤੇ ਕਿੰਨੇ ਹੋਟਲਾਂ ਦੇ ਵਿੱਚ ਗਏ ਨੇ ਜੀ NIA ਦੀ ਟੀਮ ਆਈ ਹੈ ਜੀ?
ਵੇਖੋ ਜੀ, ਇਹਨਾਂ ਦੀ ਅੱਡ ਅੱਡ ਟੀਮਾਂ ਸੀ। ਅਸੀਂ ਆਪਣੀ ਟੀਮ ਨਾਲ ਇੱਥੇ ਹੋਟਲ ਯੂਨੀਕ ਤੇ ਆਏ ਸੀ ਤੇ ਇਹ ਰੇਡ ਆਪਣੀ ਕੰਪਲੀਟ ਹੋਈ ਹੈ ਤਾਂ ਹੁਣ NIA team further ਆਪਣੀ ਡਾਕੂਮੈਂਟੇਸ਼ਨ ਕਰਕੇ ਇੱਥੋਂ ਮੂਵ ਕਰ।
ਅੱਛਾ, ਕਿੰਨੇ ਹੋਟਲ ਲੈਣੇ ਆ, ਬੰਦੇ ਦਾ ਨਾਂ ਕੀ ਆ, ਕੁਝ ਪਤਾ ਚੱਲਿਆ ਜੀ?
ਨਹੀਂ ਜੀ, ਇਹ ਸਾਨੂੰ ਜਾਣਕਾਰੀ ਨਹੀਂ ਹੈ, ਅਸੀਂ ਵੀ ਸਿਰਫ ਬਾਹਰ ਇਹਨਾਂ ਦੀ ਕੋਆਰਡੀਨੇਟ ਕਰਕੇ ਬੈਠੇ ਹੋਏ ਸੀ ਇੱਥੇ। ਜੋ ਜਾਣਕਾਰੀ ਤੁਹਾਨੂੰ ਇਹ NIA team ਤੋਂ ਹੀ ਮਿਲ ਸਕਦੀ ਹੈ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਅੱਛਾ, ਤੁਸੀਂ ਸਪੋਰਟ ਕੀਤਾ।
ਜੀ।
ਤੇ ਇਹ ਕਿੰਨੀ ਦੇਰ ਰੇਡ ਚੱਲੀ ਅੰਦਾਜ਼ਾ?
4-5 ਘੰਟੇ।
ਜੀ, ਤੇ ਕਿੰਨੇ ਹੋਟਲ ਨੇ ਜੀ ਇਹ ਬੰਦੇ ਦਾ ਕੋਈ ਪਤਾ ਚੱਲਿਆ?
ਇਹ ਵੀ ਸਾਨੂੰ ਜਾਣਕਾਰੀ ਨਹੀਂ ਹੈ ਜੀ, ਇਹ NIA ਦੀ ਟੀਮ ਤੋਂ ਤੁਸੀਂ ਜਾਣ।
ਤੇ ਬਿਲਕੁਲ ਤੁਸੀਂ ਵੇਖ ਸਕਦੇ ਹੋ।
NIA ਤੋਂ ਹੀ ਰਿਵੀਲ ਕੀਤਾ ਜਾ ਸਕਦਾ ਇਹ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਅਸੀਂ ਸਿਰਫ ਸਪੋਰਟ ਸਟਾਫ ਦੇ ਤੇ।
ਕਿੰਨੇ ਟਾਈਮ ਹੋ ਗਿਆ ਜੀ ਇਹਨਾਂ ਨੂੰ ਆਇਆ ਨੂੰ?
ਕਿੰਨੇ ਟਾਈਮ ਤੇ ਰੇਡ ਹੋਈ ਹੈ?
ਇਹ ਸਵੇਰ ਤੋਂ ਹੀ ਚੱਲ ਰਹੀ ਹੈ ਜੀ, ਕਰੀਬਨ 4 ਵਜੇ ਤੋਂ ਲੈ ਕੇ।
ਤੇ ਕਿੰਨੇ ਹੋਟਲਾਂ ਦੇ ਵਿੱਚ ਗਏ ਨੇ ਜੀ NIA ਦੀ ਟੀਮ ਆਈ ਹੈ ਜੀ?
ਵੇਖੋ ਜੀ, ਇਹਨਾਂ ਦੀ ਅੱਡ ਅੱਡ ਟੀਮਾਂ ਸੀ। ਅਸੀਂ ਆਪਣੀ ਟੀਮ ਨਾਲ ਇੱਥੇ ਹੋਟਲ ਯੂਨੀਕ ਤੇ ਆਏ ਸੀ ਤੇ ਇਹ ਰੇਡ ਆਪਣੀ ਕੰਪਲੀਟ ਹੋਈ ਹੈ ਤਾਂ ਹੁਣ NIA team further ਆਪਣੀ ਡਾਕੂਮੈਂਟੇਸ਼ਨ ਕਰਕੇ ਇੱਥੋਂ ਮੂਵ ਕਰ।
ਅੱਛਾ, ਕਿੰਨੇ ਹੋਟਲ ਲੈਣੇ ਆ, ਬੰਦੇ ਦਾ ਨਾਂ ਕੀ ਆ, ਕੁਝ ਪਤਾ ਚੱਲਿਆ ਜੀ?
ਨਹੀਂ ਜੀ, ਇਹ ਸਾਨੂੰ ਜਾਣਕਾਰੀ ਨਹੀਂ ਹੈ, ਅਸੀਂ ਵੀ ਸਿਰਫ ਬਾਹਰ ਇਹਨਾਂ ਦੀ ਕੋਆਰਡੀਨੇਟ ਕਰਕੇ ਬੈਠੇ ਹੋਏ ਸੀ ਇੱਥੇ। ਜੋ ਜਾਣਕਾਰੀ ਤੁਹਾਨੂੰ ਇਹ NIA team ਤੋਂ ਹੀ ਮਿਲ ਸਕਦੀ ਹੈ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਅੱਛਾ, ਤੁਸੀਂ ਸਪੋਰਟ ਕੀਤਾ।
ਜੀ।
ਤੇ ਇਹ ਕਿੰਨੀ ਦੇਰ ਰੇਡ ਚੱਲੀ ਅੰਦਾਜ਼ਾ?
4-5 ਘੰਟੇ।
ਜੀ, ਤੇ ਕਿੰਨੇ ਹੋਟਲ ਨੇ ਜੀ ਇਹ ਬੰਦੇ ਦਾ ਕੋਈ ਪਤਾ ਚੱਲਿਆ?
ਇਹ ਵੀ ਸਾਨੂੰ ਜਾਣਕਾਰੀ ਨਹੀਂ ਹੈ ਜੀ, ਇਹ NIA ਦੀ ਟੀਮ ਤੋਂ ਤੁਸੀਂ ਜਾਣ।
ਤੇ ਬਿਲਕੁਲ ਤੁਸੀਂ ਵੇਖ ਸਕਦੇ ਹੋ।